ਲਓ ਵੀ ਦੋਸਤੋ, ਇਹ ਮੁੰਡੇ ਨੇ ਜੀ ਆਪਦੀ ਘਰਵਾਲੀ ਨੂੰ ਮਾਰਤਾ। ਮਾਰਨ ਤੋਂ ਬਾਅਦ ਇਹ ਮੁੰਡਾ ਵਾਪਸ ਇੱਥੇ ਆਇਆ ਹੋਇਆ ਜੀ ਤੇ ਅਸੀਂ ਇਹਦੀ ਇੰਟਰਵਿਊ ਲੈਣ ਜਾ ਰਹੇ ਹਾਂ। ਇਹ ਪੰਜਾਬੀਆਂ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜੇ ਲੋਕ ਬਾਹਰ ਬੈਠੇ ਹੈ ਉਹਨਾਂ ਲਈ ਕੀ ਇਹ ਮੁੰਡੇ ਨੇ ਸੁਨੇਹਾ ਦੇਣਾ ਹੈ। ਹਾਂਜੀ ਵੀਰੇ, ਕੀ ਗੱਲਬਾਤ ਹੋਈ ਹੈ?
ਮੇਰੇ ਨਾਲ ਬਾਈ ਬਹੁਤ ਹੀ ਵੱਡਾ ਧੋਖਾ ਹੋਇਆ।
ਅੱਛਾ, ਕੀ ਧੋਖਾ ਹੋਇਆ ਹੈ?
ਮੈਂ ਬਾਹਰ ਜਾਣ ਦੇ ਚੱਕਰ 'ਚ ਵਿਆਹ ਕਰਵਾ ਲਿਆ।
ਠੀਕ ਹੈ।
ਚਾਲੀ ਤੋਂ ਪੰਤਾਲੀ ਲੱਖ ਰੁਪਈਆ ਲਾਤਾ ਜੀ, ਜ਼ਮੀਨ ਵੇਚਤੀ ਸੀ।
ਅੱਛਾ, ਕੁੜੀ ਨੂੰ ਤੁਸੀਂ ਲੈ ਕੇ ਗਏ ਸੀ?
ਹਾਂਜੀ।
ਕੁੜੀ ਨੇ ਆਈਲੈਟਸ ਕੀਤਾ ਹੋਇਆ ਸੀ?
ਹਾਂਜੀ, ਕੁੜੀ ਨੂੰ ਭੇਜਿਆ ਸੀ ਜੀ।
ਕਿੰਨਾ? ਚਾਲੀ ਲੱਖ ਰੁਪਏ ਲਾਇਆ?
ਹਾਂਜੀ।
ਠੀਕ ਹੈ ਜੀ। ਕਿੰਨੇ ਸ- ਤੋਲੇ ਸੋਨੇ ਪਾਏ ਕੁੜੀ, ਤੋਲਾ ਸੋਨੇ ਸੋਨੇ ਦੇ ਪਾਏ ਸੀ ਘੱਟੋ ਘੱਟ?
ਦਸ ਤੋਲੇ ਪਾਤੇ ਸੀ ਜੀ।
ਠੀਕ ਹੈ।
ਪਰ ਮੇਰੇ ਨਾਲ ਬਹੁਤ ਹੀ ਵੱਡਾ ਧੋਖਾ ਹੋਇਆ ਜੀ।
ਧੋਖਾ ਬਾਈ ਕੀ ਹੋਇਆ ਹੈ? ਲੋਕਾਂ ਨੂੰ ਦੱਸਣਾ ਚਾਹੁੰਦੇ ਆ। ਕਿਹੜੀ ਕੰਟਰੀ 'ਚ ਗਏ ਸੀ?
ਕੰਟਰੀ ਆਸਟ੍ਰੇਲੀਆ ਗਏ ਸੀ।
ਆਸਟ੍ਰੇਲੀਆ ਗਏ। ਕੀ ਕਿ ਬਾਈ ਕੀ ਧ- ਧੋਖਾ ਕੀ ਹੋਇਆ ਤੇਰੇ ਨਾਲ? ਧੋਖਾ ਦੱਸੋ ਸਾਨੂੰ, ਡਿਟੇਲ 'ਚ ਗੱਲ ਦੱਸਣੀ ਹੈ।
ਧੋਖਾ ਜੀ, ਇੱਕ ਦਿਨ ਉਹਨਾਂ ਦੀ ਕੀਤੀ ਹੋਈ ਸੀ ਡਰਿੰਕ।
ਅੱਛਾ, ਕੁੜੀ ਦੀ?
ਹਾਂਜੀ।
ਜੀ।
ਤੇ ਮੈਂ ਲਾ ਲਈ ਵੀਡੀਓ ਕਾਲ, ਉਹਨਾਂ ਨੇ ਚੱਕ ਲਈ ਜੀ।
ਠੀਕ ਹੈ।
ਉਹ ਕਿਸੇ ਗੈਰ ਮਰਦ ਨਾਲ ਸੁੱਤੀ ਪਈ ਸੀ ਜੀ।
ਅੱਛਾ, ਪਈ ਸੀ?
ਹਾਂਜੀ।
ਠੀਕ ਹੈ।
ਮੇਰੇ ਨਾਲ ਬਹੁਤ ਹੀ ਵੱਡਾ ਧੋਖਾ ਹੋਇਆ, ਮੈਨੂੰ ਉਦੋਂ ਝਟਕਾ ਲੱਗਿਆ ਜੀ।
ਪਰਿਵਾਰ 'ਚ ਕੌਣ ਕੌਣ ਹੈ ਵੀਰੇ ਆਪਣੇ?
ਪਰਿਵਾਰ 'ਚ ਜੀ ਮੰਮੀ ਆ, ਵੱਡਾ ਭਰਾ, ਭੈਣਾਂ ਦੋ ਆ ਜੀ।
ਹਾਂਜੀ। ਜੀ। ਭੈਣਾਂ? ਦੋ ਭੈਣਾਂ ਹੈ।
ਹਾਂਜੀ।
ਠੀਕ ਹੈ ਜੀ। ਡੈਡੀ?
ਡੈਡੀ ਹੈ ਨਹੀਂ ਸੀ ਜੀ।
ਡੈਡੀ ਹੈ ਨਹੀਂ ਸੀ। ਤੇ ਬਾਈ ਫਿਰ ਤੁਹਾਨੂੰ ਬਾਹਰ ਜਾਣ ਦਾ ਸ- ਬਾਹਰ ਜਾਣ ਦੀ ਥੋੜ੍ਹੀ ਜਿਹੀ ਲਲਕ ਸੀਗੀ? ਅੱਛਾ,
ਹਾਂਜੀ, ਬਾਹਰ ਜਾਣ ਦਾ ਸ਼ੌਂਕ ਸੀਗਾ ਪਹਿਲਾਂ।
ਭੂਤ ਸਵਾਰ ਸੀ।
ਹਾਂਜੀ।
ਠੀਕ ਹੈ। ਤੇ
ਤੇ ਬਸ ਮੇਰੇ ਨਾਲ ਧੋਖਾ ਹੋਇਆ ਜੀ। ਉਦੋਂ ਬਾਅਦ 'ਚ ਮੈਂ
ਕਿਹੜਾ ਪਿੰਡ ਹੈ ਆਪਣਾ ਤੇ ਕਿਹੜਾ ਜ਼ਿਲ੍ਹਾ ਹੈ ਵੀਰੇ?
ਮਲੋਟ ਜ਼ਿਲ੍ਹਾ ਜੀ।
ਅੱਛਾ ਜੀ, ਲੋ ਲੋਕਲ ਹੀ ਮਲੋਟ ਤੋਂ?
ਹਾਂਜੀ।
ਕੁੜੀ ਕਿੱਥੋਂ ਦੀ ਸੀ ਬਾਈ?
ਕੁੜੀ ਜੀ ਇੱਧਰ ਮਾਨਸਾ ਏਰੀਏ ਦੀ ਸੀਗੀ।
ਅੱਛਾ ਜੀ। ਤੇ ਬਾਈ ਤੁਹਾਨੂੰ ਕਿੰਨੇ ਸਾਲ ਉਹਨੇ ਲਾਰੇ ਲਾਏ ਹੈ ਤੇ ਕਿੰਨੇ ਸਾਲ ਤੋਂ ਤੁਹਾਡੇ ਨਾਲ ਫੋਨ ਤੇ ਗੱਲ ਕਰਦੀ ਹੈ ਜੀ ਪਹਿਲਾਂ ਉਹ?
ਡੇਢ ਸਾਲ ਵਾਂਗੂ ਹੋ ਗਿਆ ਸੀ ਜੀ।
ਗੱਲ ਕਰਦਿਆਂ ਨੂੰ ਜੀ?
ਹਾਂਜੀ।
ਠੀਕ ਹੈ ਜੀ। ਤੇ ਅ, ਡੇਢ ਸਾਲ ਤੋਂ ਤੁਹਾਨੂੰ ਲਾਰੇ ਲਾਈ ਆ ਰਹੀ ਸੀ?
ਹਾਂਜੀ, ਡੇਢ ਸਾਲ।
ਵਿਆਹ ਨੂੰ ਕਿੰਨੇ ਸਾਲ ਹੋ ਗਏ ਸੀ ਬਾਈ ਜੀ?
ਤਿੰਨ ਸਾਲ ਹੋ ਗਏ ਸੀ ਜੀ।
ਅੱਛਾ, ਤਿੰਨ ਸਾਲ ਤੋਂ ਤੁਹਾਨੂੰ ਉਹਨੇ ਬੁਲਾਇਆ ਨਹੀਂ?
ਹਾਂਜੀ।
ਠੀਕ ਹੈ। ਤੇ ਉਹ ਜਿਹੜਾ ਬੰਦੇ ਨਾਲ ਉਹਦੇ ਨਜਾਇਜ਼ ਸੰਬੰਧ ਸੀ, ਉਹਦੇ ਨਾਲ ਪਹਿਲਾਂ ਹੀ ਗੱਲਬਾਤ ਸੀ ਦੀ?
ਉਹਦੇ ਨਾਲ ਜੀ ਪਹਿਲੇ ਹੀ ਹੋਊਗੀ, ਹੁਣ ਆਪਾਂ ਨੂੰ ਤਾਂ ਪਤਾ ਨਹੀਂ ਮੈਨੂੰ ਤਾਂ।
ਉਹ ਮੁੰਡੇ ਬਾਰੇ ਪਤਾ ਲੱਗਿਆ ਕੁਛ?
ਮੁੰਡਾ ਤਾਂ ਜੀ ਮਾਰਤਾ ਸੀ ਮੈਂ, ਨਾ ਪੁੱਛਿਆ ਨਾ ਦੱਸਿਆ ਬਸ।
ਤੇ ਕੁੜੀ ਨੂੰ?
ਕੁੜੀ ਨੂੰ ਦੱਸ ਕੇ ਮਾਰਿਆ ਸੀ ਵੀ ਤੂੰ ਮੇਰੇ ਨਾਲ ਐਂ ਧੋਖਾ ਕੀਤਾ ਜੀ।
ਫੇਰ ਬਾਈ ਤੁਹਾਨੂੰ ਕੋਈ ਤੁਹਾਡੇ ਨਾਲ ਕੋਈ ਹੁਣ ਅ, ਥੋੜਾ ਅਸੀਂ ਵੀਡੀਓ ਬਣਾ ਰਹੇ ਹਾਂ, ਪੁਲਿਸ ਨੇ ਤੁਹਾਨੂੰ ਇੱਥੇ ਲੈ ਕੇ ਆਏ ਹੋਏ ਹੈ ਅ, ਤੇ ਅਸੀਂ ਤੁਹਾਡੀ ਇੰਟਰਵਿਊ ਤਾਂ ਕਰ ਰਹੇ ਹਾਂ ਵੀ ਲੋਕਾਂ ਨੂੰ ਪਤਾ ਲੱਗ ਜੇ ਕੀ ਬਾਈ ਪੰਜਾਬ ਦੇ ਹਾਲਾਤ ਕੀ ਹੈ, ਪੰਜਾਬ ਦੇ ਲੋਕ ਜਿਹੜੇ ਬਾਹਰ ਭੇਜ ਰਹੇ ਹੈ ਉਹਨਾਂ ਬਾਰੇ ਸਾਨੂੰ ਡਿਟੇਲ 'ਚ ਦੱਸ ਦਿਓ ਗੱਲ ਵੀ ਜਿਹੜੇ ਬੱਚਿਆਂ ਨੂੰ ਭੇਜ ਰਹੇ ਹੈ ਬਾਹਰ ਦਾ ਭਵਿੱਖ ਕੀ ਹੈ, ਬਾਹਰ ਕੀ ਹੈ, ਕੁਛ ਹੈ ਜਾਂ ਨਹੀਂ ਹੈਗਾ।
ਬਾਹਰ ਜੀ ਜਿਨ੍ਹਾਂ ਦੇ ਹੱਥ ਤੰਗ ਆ, ਉਹ ਤਾਂ ਜਾ ਸਕਦੇ ਆ, ਨਹੀਂ ਫਾਇਦਾ ਹੈ ਨਹੀਂ ਜਾਣ ਦਾ।
ਹੂੰ ਫਾਇਦਾ ਹੈ ਨਹੀਂ।
ਹਾਂਜੀ।
ਤੂੰ ਕੀ ਸੋਚਿਆ ਸੀ ਬਾਈ, ਤੂੰ ਕਿਉਂ ਬਾਹਰ ਜਾਣ ਦਾ ਸੋਚ ਰਿਹਾ ਸੀਗਾ?
ਬਸ ਜੀ, ਦੇਖ ਦੇਖ ਕੇ ਫੋਟੋਆਂ ਨੈੱਟ 'ਤੇ ਸ਼ੌਂਕ ਜਾਗ ਪਿਆ।
ਹੂੰ
ਜਿਵੇਂ ਕਹਿ ਦਈਏ ਭੂਤ ਸਵਾਰ ਹੋ ਜਾਂਦਾ, ਉਵੇਂ ਭੂਤ।
ਜ਼ਮੀਨ ਕਿੰਨੀ ਸੀ ਤੇਰੇ ਕੋਲੇ?
ਪੰਜ ਕਿੱਲੇ ਸੀ ਜੀ।
ਅੱਛਾ, ਪੰਜ ਕਿੱਲੇ।
ਹਾਂਜੀ।
ਤੇ ਅਹ, ਪੰਜ ਕਿੱਲੇ ਆਪਦੀ ਸੀ।
ਹਾਂਜੀ।
ਇਹ ਕਿੰਨੇ ਲੱਖ ਨੂੰ ਕਿ- ਲ- ਲੱਖਾਂ ਨੂੰ ਕਿੱਲਾ ਸੀ? ਕਿ ਮੈਂ ਸੁਣਿਆ ਵੀ ਤੁਸੀਂ ਕੈਮਰੇ ਤੇ ਵੀਡੀਓ ਬਣਾਉਣ ਤੋਂ ਪਹਿਲਾਂ ਕਿਹਾ ਵੀ ਸਾਡੀ ਜ਼ਮੀਨ ਸੜਕ ਤੇ ਹੁੰਦੀ ਸੀ। ਕਿ ਕਿੰਨੇ ਨੂੰ ਕਿੰਨੇ ਨੂੰ ਕਿੱਲਾ ਸੀਗਾ ਜੀ?
ਕਰੋੜਾਂ 'ਚ ਜਾਂਦਾ ਸੀ ਜੀ, ਇੱਕ ਕਰੋੜ ਦਾ।
ਇੱਕ ਕਰੋੜ ਦਾ ਕਿੱਲਾ ਸੀ, ਪੰਜ ਕਰੋੜ ਦੇ ਕਿੱਲੇ ਸੀ।
ਹਾਂਜੀ।
ਚਾਲੀ ਲੱਖ ਰੁਪਇਆ ਕੁੜੀ ਦੇ ਵਿਆਹ ਤੇ ਲਾਇਆ।
ਹਾਂਜੀ।
ਠੀਕ ਹੈ ਜੀ। ਤੇ ਉਹਦੇ 'ਚ ਮਤਲਬ ਕੁੜੀ ਨੇ ਆਈਲੈਟਸ ਕੀਤਾ ਸੀ, ਤੁਸੀਂ ਪੈਸਾ ਲਾਇਆ ਵੀ ਤੁਹਾਡੀ ਜ਼ਿੰਦਗੀ ਬਣ ਜੂ।
ਹਾਂਜੀ।
ਹੁਣ ਬਾਈ ਜ਼ਿੰਦਗੀ ਬਣਨ ਦੇ ਬਾਵਜੂਦ ਕੀ ਤੁਸੀਂ ਜ਼ਿੰਦਗੀ ਨਰਕ ਭੋਗ ਰਹੇ ਹੋ?
ਹਾਂਜੀ। ਹਾਂਜੀ, ਨਰਕ ਹੀ ਆ ਇੱਕ ਹਿਸਾਬ ਦਾ। ਹੁਣ ਉੱਧਰੋਂ ਜਦੋਂ ਕਤਲ ਹੋ ਗਿਆ ਅਤੇ ਉੱਧਰਲੀ ਪੁਲਿਸ ਨੇ ਇੱਧਰਲੀ ਪੁਲਿਸ ਨੂੰ ਸਮਾਤਾ ਜੀ।
ਹੂੰ ਤੁਸੀਂ ਕਿਵੇਂ ਗਏ ਬਾਈ ਯਾਰ? ਤੁਸੀਂ ਕਹਿੰਦੇ ਵੀ ਮੈਂ ਕੁੜੀ ਨੂੰ ਮਾਰਿਆ, ਉੱਥੇ ਕਿਵੇਂ ਪਹੁੰਚੇ? ਇੰਨਾ ਪਹੁੰਚਣਾ ਬਹੁਤ ਦੂਰ ਦੀ ਗੱਲ ਹੈ ਵੀ ਤੁਸੀਂ ਥੋੜੀ ਘਰ ਵਾਲੀ ਨੇ ਤੁਹਾਨੂੰ ਬੁਲਾਇਆ ਨਹੀਂ, ਵੀਜ਼ਾ ਨਹੀਂ ਲੱਗਿਆ, ਫਿਰ ਉਹਦਾ ਵੀਜ਼ਾ ਲਵਾਇਆ ਕਿਹਨੇ, ਕਿਵੇਂ ਲਵਾਇਆ, ਕਿਸ ਤਰੀਕੇ ਨਾਲ ਵੀਜ਼ਾ ਲਵਾ ਕੇ ਗਏ?
ਮੇਰਾ ਦੋਸਤ ਸੀ ਜੀ ਇੱਕ, ਉਹਨੂੰ ਕਿਹਾ ਮੈਂ ਵੀ ਉਹਦੀਆਂ ਦੋ ਚਾਰ ਮਿੰਨਤਾਂ ਕੱਢੀਆਂ ਜੀ, ਪੈਸਾ ਲਾ ਤਾ ਅਤੇ
ਅੱਛਾ। ਹਾਂ ਹੂੰ ਠੀਕ ਹੈ। ਕਿੰਨੇ ਪੈਸੇ ਲਾਏ ਯਾਰ ਦੋਸਤ ਨੂੰ?
ਪੰਜ ਲੱਖ ਲਾ ਤਾ ਜੀ।
ਪੰਜ ਕੁ ਲੱਖ ਚ ਬੁਲਾ ਲਿਆ ਉਹਨੇ।
ਹਾਂਜੀ।
ਕਾਹੇ ਚ ਬੁਲਾਇਆ ਸੀ ਉਹਨੇ?
ਉਹਨੇ ਮੈਨੂੰ ਵਰਕ ਵੀਜ਼ੇ 'ਚ ਹੀ ਬੁਲਾਇਆ ਸੀ ਜੀ।
ਵੈਸੇ ਬੁਲਾ ਲਿਆ ਘੁੰਮਣ ਵਾਸਤੇ।
ਹਾਂਜੀ ਹਾਂਜੀ।
ਠੀਕ ਹੈ। ਤੇ ਫਿਰ ਉੱਥੇ ਬਾਈ ਫਿਰ ਕਿੰਨਾ ਟਾਈਮ ਤੁਸੀਂ ਅਹ, ਮਤਲਬ ਪੜਤਾਲ ਕੀਤੀ ਉਹਦੀ ਵੀ ਤੁਹਾਨੂੰ ਕੋਈ ਸ਼ੱਕ ਤਾਂ ਨਹੀਂ ਵੀ ਜਾਂ ਮੇਰੀ ਘਰ ਵਾਲੀ ਸਹੀ ਹੈ ਜਾਂ ਨਹੀਂ ਸਹੀ? ਉਹਦੇ ਬਾਰੇ ਤੁਸੀਂ ਤੁਹਾਡਾ ਸਾਥ ਕਿਹਨੇ ਦਿੱਤਾ?
ਮੇਰੇ ਦੋਸਤ ਨੇ ਦਿੱਤਾ ਜੀ, ਮੈਂ ਪਤਾ ਕੀਤਾ।
ਠੀਕ ਹੈ। ਦੋਸਤ ਨੇ ਸਾਥ ਕਿਵੇਂ ਦਿੱਤਾ? ਦੋਸਤ ਜਾਣਦਾ ਸੀ ਉਹਨੂੰ?
ਹਾਂਜੀ।
ਕਿਵੇਂ?
ਮੈਂ ਮਹੀਨਾ ਜਾਣਕਾਰੀ ਲੈਤੀ ਜੀ ਦੋਸਤ ਤੋਂ ਵੀ।
ਰੇਕੀ ਵਾਂਗੂ ਰੇਕੀ ਕੀਤੀ।
ਹਾਂਜੀ।
ਠੀਕ ਹੈ।
ਅਤੇ ਆਪ ਵੀ ਦੇਖਿਆ ਵੀ ਕਿਸ ਟਾਈਮ ਆਉਂਦੇ ਆ, ਕਿਸ ਟਾਈਮ ਜਾਂਦੇ ਆ, ਇਕੱਠੇ ਰਹਿੰਦੇ ਸੀ ਜੀ।
ਹੂੰ ਹੂੰ, ਉਹ ਮੁੰਡਾ ਜਿਹੜਾ ਉਹਦੇ ਨਾਲ ਰਹਿ ਰਿਹਾ ਸੀ, ਉਹ ਇਕੱਠੇ ਜੋਬ ਕਰਦੇ ਸੀ?
ਹਾਂਜੀ।
ਇਕੱਠੇ
ਇਕੱਠੇ ਜੋਬ ਕਰਦੇ ਸੀ ਜੀ, ਇਕੱਠੇ ਹੀ ਰਹਿਣ ਲੱਗ ਗਏ ਸੀਗੇ।
ਰਿਲੇਸ਼ਨ 'ਚ ਹੋ ਗਏ ਸੀ।
ਹਾਂਜੀ।
ਮਤਲਬ ਉਹ ਚੀਜ਼ ਤੁਹਾਡੇ ਤੋਂ ਜਰੀ ਨਹੀਂ ਗਈ।
ਹਾਂਜੀ।
ਉਹ ਮੁੰਡਾ ਕੁਮਾਰਾ ਸੀ ਕਿ ਵਿਆਹਿਆ ਸੀ?
ਕੁਆਰਾ ਸੀ ਜੀ ਉਹ ਤਾਂ।
ਕੁਮਾਰਾ ਸੀ। ਤੇ ਮਤਲਬ ਉਹਨੂੰ ਵੀ ਪ੍ਰਾਪਰਟੀ ਦਾ ਲਾਲਚ ਹੋ ਗਿਆ। ਮੁੰਡੇ ਨੂੰ ਪ੍ਰਾਪਰਟੀ ਦਾ ਲਾਲਚ ਹੋ ਸਕਦਾ ਹੈ ਕਿ ਮੁੰਡੇ ਕੋਲ, ਮੁੰਡਾ ਪਹਿਲਾਂ ਹੀ ਪੀਆਰ ਸੀ?
ਹਾਂਜੀ। ਹਾਂਜੀ। ਪੀ ਆਰ ਸੀ ਜੀ ਉਹ ਤਾਂ।
ਮੁੰਡਾ ਪਹਿਲਾਂ ਪੀਆਰ ਸੀ।
ਹਾਂਜੀ।
ਕੁੜੀ ਨੇ ਮਤਲਬ ਕੁੜੀ ਨੂੰ ਇਹ ਸੀ ਵੀ ਮੈਂ ਪੀਆਰ ਹੋ ਜਾਊਂਗੀ ਚੰਗੀ ਤਰ੍ਹਾਂ, ਮਤਲਬ ਉਹਨੇ ਮੁੰਡੇ ਨਾਲ ਉੱਥੇ ਜਾ ਕੇ ਵਿਆਹ ਕਰਾ ਲਿਆ ਸੀ।
ਹਾਂਜੀ।
ਵਿਆਹ ਨੂੰ ਵਿਆਹ ਕਰਾਏ ਨੂੰ ਕਿੰਨਾ ਚਿਰ ਹੋ ਗਿਆ ਸੀ ਉਹਨੂੰ ਕੁੜੀ ਨੂੰ?
ਇੱਕ ਸਾਲ ਹੋ ਗਿਆ ਸੀ ਜੀ।
ਤੇ ਸੋਨੂੰ ਤਾਂ ਫਿਰ ਜ- ਜਾਣ ਕੇ ਜਾਣ ਕੇ ਬੁੱਧੂ ਬਣਾ ਰਹੀ ਸੀ ਉਹ।
ਹਾਂਜੀ।
ਠੀਕ ਹੈ।
ਤੇ ਹੁਣ ਇੱਥੇ ਬਾਈ ਫਿਰ ਤੁਸੀਂ ਤੁਹਾਡੀ ਅਸੀਂ ਵੀਡੀਓ ਬਣਾਉਂਦੇ ਹਾਂ, ਇੱਥੇ ਤੁਸੀਂ ਕਿੱਥੇ ਆਏ ਹੋ? ਕੋਰਟ 'ਚ ਆਏ ਹੋਏ ਹੋ?
ਹਾਂਜੀ, ਅਸੀਂ ਕੋਰਟ 'ਚ ਆਏ ਹਾਂ ਅਤੇ ਪੁਲਿਸ ਲੈ ਕੇ ਆਈ ਆ ਸਾਨੂੰ।
ਜੀ। ਜੀ।
ਅਤੇ ਪੁਲਿਸ ਲੈ ਕੇ ਆਈ ਆ ਜੀ ਹੁਣ।
ਹੁਣ ਇੱਥੇ ਹੁਣ ਤੁਸੀਂ ਇੱਥੇ ਤ- ਅਹ ਤਰੀਕ ਤੇ ਆਏ ਹੋਏ ਹੋ?
ਹਾਂਜੀ, ਤਰੀਕ 'ਤੇ ਆਏ ਹੋਏ ਹਾਂ।
ਅੱਛਾ, ਤਰੀਕ ਪੈ ਰਹੀ ਹੈ ਤੁਹਾਡੀ।
ਹਾਂਜੀ ਸਰ।
ਹੁਣ ਤੁਹਾਨੂੰ ਅਹ, ਸਜ਼ਾ ਹੋਈ ਹੋਈ ਹੈ?
ਸਜ਼ਾ ਹੋਈ ਆ ਜੀ।
ਫਿਰ ਤੁਹਾਡੀ ਅੱਜ ਤਰੀਕ ਕਾਹਦੀ ਹੈ, ਕੀ ਚੱਕਰ ਹੈ ਕਿ ਕੋਈ ਜ਼ਮਾਨਤ ਲਾਉਣ ਦੇ ਤੁਸੀਂ?
ਜ਼ਮਾਨਤ ਲਾਉਣ ਦੇ ਚੱਕਰ 'ਚ ਹੀ ਫਿਰਦੇ ਆ ਜੀ।
ਅੱਛਾ ਜੀ, ਤੇ ਸਬੂਤ ਤੁਹਾਡੇ ਕੋਲ ਸਬੂਤ ਕੋਈ?
ਪਰ ਸਬੂਤ ਜੀ ਸਾਰੇ ਹੀ ਪਏ ਆ, ਉਹ ਵੀਡੀਓ ਕਾਲ ਦੇ ਸਕਰੀਨਸ਼ਾਟ ਪਏ ਆ ਮੇਰੇ ਕੋਲ।
ਹੂੰ।
ਅਤੇ ਉੱਥੇ ਵੀ ਜਦੋਂ ਮੈਂ ਮਹੀਨਾ ਜਾਣਕਾਰੀ ਲੈਤੀ, ਉਦੋਂ ਵੀ ਮੈਂ ਫੋਟੋਆਂ ਖਿੱਚੀ ਗਿਆ।
ਹੂੰ ਹੂੰ।
ਹੋਰ ਜਿਹੜਾ ਵੀ ਮੈਨੂੰ ਸਬੂਤ ਮਿਲਦਾ ਸੀ ਇਕੱਠਾ ਕਰੀ ਗਿਆ ਮੈਂ, ਵੀ ਸਬਰ ਦਾ ਘੁੱਟ ਭਰ ਕੇ ਜੀ।
ਹੂੰ। ਹੂੰ। ਤੇ ਹੁਣ ਤਾਂ ਫਿਰ ਥੋੜੇ ਮੇਰੇ ਐਂਟੀ ਬਹੁਤ ਹੋ ਗਏ ਹੋਣਗੇ, ਕੁੜੀ ਦਾ ਪਰਿਵਾਰ ਵੀ ਐਂਟੀ ਹੋ ਗਿਆ ਹੋਊ ਤੁਹਾਡੇ।
ਹਾਂਜੀ, ਹੋ ਗਏ ਹੋਣੇ।
ਹੋ ਗਏ। ਤੇ ਹੁਣ ਉਹ ਕੁੜੀ ਦੀ ਸਪੋਰਟ ਕਰਦੇ ਸੀਗੇ, ਤੁਸੀਂ ਤੁਹਾਡੀ ਕਰਨ ਲੱਗ ਗਏ ਸੀਗੇ?
ਕੁੜੀ ਦੀ ਸਪੋਰਟ ਹੀ ਕਰਦੇ ਆ ਜੀ ਹਲੇ ਤਾਈਂ ਤਾਂ ਉਹ।
ਦੋਸਤੋ, ਉਹ ਕਹਿੰਦੇ ਕੁੜੀ ਦੀ ਸਪੋਰਟ ਕਰਦੇ ਸੀ ਕਿਉਂਕਿ ਕੁੜੀ ਉਹਨਾਂ ਨੂੰ ਖਵਾਉਂਦੀ ਪਿਆਉਂਦੀ ਸੀ, ਕੁੜੀ ਉਹਨਾਂ ਦੇ ਮੂੰਹ 'ਚ ਰੋਟੀ ਦੀ ਬੁਰਕੀ ਪਾਉਂਦੀ ਸੀ, ਉਹਨਾਂ ਨੂੰ ਪੈਸੇ ਧੇਲਾ ਵੀ ਭੇਜਦੀ ਸੀ, ਉਹਨਾਂ ਨੂੰ ਖਵਾਉਂਦੀ ਵੀ ਸੀ, ਉਹਨਾਂ ਦੇ ਪੈਸਾ ਵੀ ਭੇਜਦੀ ਸੀ। ਉਹਨੇ ਆਪਦੇ ਇਹ ਬਾਈ ਨੂੰ ਕਹਿੰਦਾ ਮੈਥੋਂ ਜਰਿਆ ਨਹੀਂ ਗਿਆ, ਮੈਂ ਦੋਨਾਂ ਨੂੰ ਫੜ ਲਿਆ ਨੰਗਣ ਹਾਲਤ ਦੇ ਵਿੱਚ ਤੇ ਮੈਂ ਉਹਨਾਂ ਦੋਨਾਂ ਨੂੰ ਮਾਰਤਾ। ਮਾਰਿਆ ਕਾਹਦੇ ਨਾਲ ਬਾਈ, ਕੀ ਮਾਰਿਆ?
ਚਾਕੂ ਨਾਲ ਹੀ ਮਾਰਤਾ ਜੀ।
ਠੀਕ ਹੈ, ਤੇ ਫਿਰ ਤੁਹਾਨੂੰ ਪੁਲਿਸ ਨੇ ਮੌਕੇ ਤੇ ਅਰੈਸਟ ਕਰ ਲਿਆ?
ਹਾਂਜੀ, ਦਸ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਹੀ ਕਰ ਲਿਆ ਸੀ।
ਠੀਕ ਹੈ। ਠੀਕ। ਹੁਣ ਫਿਰ ਬਾਈ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਕੀ ਤੁਹਾਡੀ ਅਪੀਲ ਕੀ ਕੀ ਲਈ ਹੋਈ ਹੈ, ਕੀ ਤੁਸੀਂ ਕੋਰਟ ਦੇ ਵਿੱਚ ਕੀ ਅ, ਅਪੀਲ ਖਾ- ਲਈ ਹੋਈ ਹੈ?
ਅਪੀਲ ਤਾਂ ਜੀ ਸਾਡੀ ਇਹੀ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜਿਸ ਹਿਸਾਬ ਨਾਲ ਸਾਡੇ ਨਾਲ ਧੋਖਾ ਹੋਇਆ।
ਤੁਹਾਨੂੰ ਲੱਗਦਾ ਇਨਸਾਫ ਮਿਲੂਗਾ?
ਨਹੀਂ ਜੀ।
ਕੀ ਕਾਰਨ, ਕਿਵੇਂ ਕਿਵੇਂ ਕਹਿ ਸਕਦੇ ਹੋ?
ਕਿਵੇਂ ਕੀ ਜੀ, ਹੁਣ ਇਨਸਾਫ ਤਾਂ ਮੈਂ ਆਪ ਹੀ ਕਰਤਾ ਜੀ, ਉਹਨਾਂ ਨੂੰ ਦੋਨਾਂ ਨੂੰ ਮਾਰਤਾ।
ਹੂੰ।
ਅਤੇ ਬਾਕੀ ਜਿਸ ਹਿਸਾਬ ਨਾਲ ਸਜ਼ਾ ਘੱਟ ਕਰਨੀ ਚਾਹੀਦੀ ਹੈ ਜੀ ਮੈਨੂੰ।
ਤੁਹਾਨੂੰ ਹੁਣ ਉਮਰ ਕੈਦ ਦਾ ਕਹਿ ਰਹੇ ਆ?
ਹਾਂਜੀ।
ਉਮਰ ਕੈਦ ਦੇ ਵਿੱਚ ਅੱਗੇ ਤਾਂ ਦਿਨ ਰਾਤ ਹੁੰਦੀ ਸੀ, ਹੁਣ ਵੀ ਅੱਗੇ ਤਾਂ ਦਿਨ ਰਾਤ ਦੇ ਵਿੱਚ ਉਮਰ ਕੈਦ ਕਹਿੰਦੇ ਸੀ ਵੀ ਵੀਹ ਸਾਲੀ, ਜਾਂ ਹੁਣ ਉਮਰ ਕੈਦ ਦਾ ਕੋਈ ਉਹ ਕੱਟਦਾ?
ਹੁਣ ਉਮਰ ਕੈਦ ਹੀ ਕਹਿ ਰਿਹਾ ਜੀ, ਮੈਂ ਤਾਂ ਵੀਹ ਸਾਲ ਦੀ ਕਰਾਉਣ ਨੂੰ ਫਿਰਦਾ ਜੇ ਹੋ ਜੇ ਤਾਂ।
ਅੱਛਾ, ਵੀਹ ਸਾਲ ਹੀ ਨਹੀਂ ਕਰਦੇ, ਉਮਰ ਕੈਦ ਹੀ ਕਰਨਗੇ।
ਹਾਂਜੀ।
ਤੁਹਾਡੀ ਉਮਰ ਕਿੰਨੀ ਹੈ ਵੀਰੇ?
ਉਮਰ ਮੇਰੀ ਅਠੱਤੀ ਸਾਲ ਆ।
ਤੇ ਹੁਣ ਤੁਹਾਨੂੰ ਲੱਗਦਾ ਵੀ ਅਹ, ਤੁਹਾਡੀ ਵੀਹ ਸ- ਉਮਰ ਉਮਰ ਕੈ- ਕੈਦ ਕੈਦ ਘੱਟ ਹੋਊਗੀ ਕਿ ਨਹੀਂ ਹੁੰਦੀ?
ਨਹੀਂ ਹੁੰਦੀ ਜੀ, ਮੁਸ਼ਕਲ ਆ।
ਕਿਵੇਂ ਕਹਿ ਸਕਦੇ ਹੋ ਤੁਸੀਂ?
ਦੋ ਕਤਲ ਹੋਏ ਆ ਜੀ ਬਾਹਰਲੇ ਦੇਸ਼ੋਂ ਵੀ, ਅਤੇ ਉੱਧਰਲੇ ਕਾਨੂੰਨ ਵੀ ਸਖਤ ਆ ਅਤੇ ਆਪਣੇ ਪੰਜਾਬ ਦੇ ਵੀ ਥੋੜ੍ਹੇ ਜਿਹੇ ਸਖਤ ਕਰਨਗੇ ਜੀ ਫਿਰ।
ਹੂੰ। ਹੂੰ।
ਮੁਸ਼ਕਲ ਹੀ ਆ ਜੀ।
ਇਹ ਕਿਉਂ ਹੋ ਰਿਹਾ ਯਾਰ? ਕੁੜੀਆਂ ਮੁੰਡਿਆਂ ਨੂੰ ਲੈ ਜਾਂਦੀਆਂ, ਫਿਰ ਕੁੜੀਆਂ ਮੁੰਡਿਆਂ ਨੂੰ ਮਿਲਾਉਂਦੀਆਂ ਨਹੀਂ, ਕੀ ਚੱਕਰ ਹੈ, ਕੀ ਕਾਰਨ ਹੈ ਇਹ?
ਇਹ ਜੀ ਕਿਸੇ ਦੇ ਦਿਲ 'ਚ ਕਿਵੇਂ ਹੁੰਦਾ, ਕਿਸੇ ਬਾਹਰ ਜਾਣ ਦਾ ਹੀ ਕੀੜਾ ਹੁੰਦਾ ਜੀ ਅਸਲ ਤਾਂ।
ਨਹੀਂ, ਉਹ ਤਾਂ ਮੈਂ ਤੁਹਾਡੀ ਗੱਲ ਮੰਨ ਗਿਆ, ਕੁੜੀਆਂ ਮੁੰਡਿਆਂ ਨਾਲ ਕਿਉਂ ਕਰਦੀਆਂ ਬਈ? ਪਹਿਲਾਂ ਮੁੰਡਿਆਂ ਨੂੰ ਜਾਲ 'ਚ ਫਸਾਉਂਦੀਆਂ, ਚਾਲੀ ਚਾਲੀ ਲੱਖ ਰੁਪਇਆ ਲਵਾਉਂਦੀਆਂ, ਫਿਰ ਉੱਥੇ ਜਾ ਕੇ ਮੁੰਡਿਆਂ ਨਾਲ ਐਸ਼ ਪ੍ਰਸਤੀ ਕਰਦੀਆਂ, ਐਸ਼ੋ ਆਰਾਮ, ਜਿਹਨੂੰ ਕਹਿ ਸਕਦੇ ਹਾਂ ਆਪਾਂ ਨਜ਼ਾਰੇ ਲੈਂਦੇ ਆ। ਇਹ ਕਿਉਂ ਉਹਨਾਂ ਦੇ ਦਿਮਾਗ 'ਚ ਕੀ ਇਹੋ ਜਿਹਾ ਕੂੜਾ ਕਰਕਟ ਕਿਉਂ ਭਰਿਆ ਭਰਿਆ ਹੋਇਆ ਵੀਰੇ, ਕੀ ਗੱਲ ਹੈ?
ਤੇ ਸਮਾਜ ਹੀ ਇਹੋ ਜਿਹਾ ਹੋ ਗਿਆ ਜੀ, ਕਿਸੇ ਦਾ ਦਿਲ ਤੋਂ ਕਰਦਾ ਨਹੀਂ ਜੀ।
ਗੰਧਲਾ ਹੋ ਗਿਆ ਸਮਾਜ, ਗੰਧਲਾ ਹੋ ਗਿਆ ਸਮਾਜ, ਗੰਧਲਾ ਹੋ ਚੱਲਿਆ ਨਾ।
ਹਾਂਜੀ।
ਤੇ ਹੁਣ ਭਾਈ ਤੁਹਾਨੂੰ ਲੱਗਦਾ ਵੀ ਤੁਹਾਨੂੰ ਇਨਸਾਫ ਮਿਲੂਗਾ?
ਮੁਸ਼ਕਲ ਆ ਜੀ ਹੁਣ ਤਾਂ।
ਤੇ ਉਹਨਾਂ ਨੂੰ ਤੁਸੀਂ ਮੈਨੂੰ ਨਿਬੇੜਤਾ, ਮਤਲਬ ਤੁਸੀਂ ਕਹਿੰਦੇ ਵੀ ਜੇ ਮੈਂ ਸ- ਸੌਖਾ ਨਹੀਂ ਸੀ ਤਾਂ ਮੈਂ ਸੌਖਾ ਉਹਨਾਂ ਨੂੰ ਵੀ ਨਹੀਂ ਰਹਿਣ ਦਿੱਤਾ, ਦੋਨਾਂ ਨੂੰ ਮਾਰਤਾ।
ਹਾਂਜੀ। ਹਾਂਜੀ। ਹਾਂਜੀ।
ਇਹ ਬਾਈ ਪੰਜਾਬ ਸਾਡਾ ਜਿਹੜਾ ਕਿਹੜਾ ਏਰੀਆ ਕਿਹੜਾ ਸੀ ਆਪਣਾ?
ਆਪਣਾ ਜੀ ਇੱਥੋਂ ਸੀ ਸੰਗਰੂਰ।
ਤੁਸੀਂ ਪਿੰਡ ਨਾ ਪਿੰਡ ਕਿਹੜਾ ਕਹਿ ਰਹੇ ਸੀ ਤੁਹਾਡਾ ਪਿੰਡ?
ਇੱਥੋਂ ਸੰਗਰੂਰ ਹੀ ਕਹਿ ਰਹੇ ਸੀ ਜੀ।
ਠੀਕ ਹੈ ਜੀ। ਤੇ ਕੁੜੀ ਕੁੜੀ ਮਾਨਸਾ ਦੀ?
ਹਾਂਜੀ, ਮਾਨਸਾ ਦੀ।
ਠੀਕ ਹੈ। ਲਓ ਵੀ ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਮੁੰਡੇ ਨਾਲ ਵਿਚਾਰੇ ਨਾਲ ਇੱਕ ਤਰਾਸਦੀ ਹੋਈ ਹੈ, ਮੁੰਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ। ਮਤਲਬ ਕੁੜੀ ਨੇ ਇਹਦੇ ਨਾਲ ਵਿਆਹ ਕਰਵਾਇਆ, ਵਿਆਹ ਕਰਾ ਕੇ ਇਹਦੇ ਚਾਲੀ ਲੱਖ ਰੁਪਈਆ ਲਵਾਇਆ, ਚਾਲੀ ਲੱਖ ਰੁਪਈਆ ਲਵਾ ਕੇ ਮਤਲਬ ਇਹਨੂੰ ਬਹੁਤ ਵੱਡਾ ਧੋਖਾ ਦਿੱਤਾ ਤੇ ਉੱਥੇ ਜਾ ਕੇ ਕਿਸੇ ਮੁੰਡੇ ਨਾਲ ਵਿਆਹ ਕਰਵਾਇਆ ਉਹਨੇ। ਵਕੀਲ ਕਿੰਨੇ ਰੁਪਈਏ ਖਾ ਗਿਆ ਹੁਣ ਤੱਕ, ਕਿੰਨਾ ਪੈਸਾ ਖਾ ਗਿਆ ਤੁਹਾਡੇ ਤੋਂ ਜੀ?
ਪੰਜ ਲੱਖ ਜੀ।
ਪੰਜ ਲੱਖ।
ਹਾਂਜੀ।
ਕਿੰਨੇ ਲੈ ਜਾਂਦਾ ਬਈ ਹਰ ਗੇੜੇ, ਕਿੰਨੇ ਕਿੰਨੇ ਹਜ਼ਾਰ ਤੋਂ ਕਿੰਨੇ ਹਜ਼ਾਰ ਲੈ ਜਾਂਦਾ ਜੀ?
ਤਿੰਨ ਤੋਂ ਚਾਰ ਹਜ਼ਾਰ ਲਈ ਜਾਂਦੇ ਆ ਜੀ।
ਤੇ ਹੋਰ ਤੁਹਾਡਾ ਆਪਦਾ ਗੱਡੀ ਪਾਣੀ ਦਾ ਖਾਣ ਪੀਣ ਦਾ ਕਿੰਨਾ ਖਰਚਾ ਆ ਜਾਂਦਾ?
ਦੋ ਕੁ ਹਜ਼ਾਰ ਰੁਪਈਆ ਆ ਜਾਂਦਾ।
ਪੰਜ ਹਜ਼ਾਰ ਰੁਪਈਆ ਤੁਹਾਡਾ ਲੱਗਦਾ ਹੈ।
ਹਾਂਜੀ।
ਤੇ ਕਿੰਨੀਆਂ ਕਿੰਨੀਆਂ ਤਰੀਕਾਂ ਪੈ ਜਾਂਦੀਆਂ ਮਹੀਨੇ 'ਚ ਬਈ ਅ ਘੱਟੋ ਘੱਟ?
ਪੰਜ ਪੈ ਜਾਂਦੀਆਂ ਜੀ।
ਪੰਜ ਪੈ ਜਾਂਦੀਆਂ। ਕੋਈ ਰਿਸ਼ਤੇਦਾਰ ਨੇ ਤੁਹਾਡਾ ਸਾਥ ਦਿੱਤਾ ਹੋਵੇ, ਪੈਸੇ ਧੇਲੇ 'ਚ ਜਾਂ ਨਾਲ ਖੜਾ ਹੋਵੇ?
ਕੋਈ ਨਹੀਂ ਜੀ ਖੜਾ।
ਅੱਛਾ।
ਵਿਆਹ ਵੇਲੇ ਹੀ ਆਏ ਸੀ ਸਾਰੇ।
ਹੂੰ।
ਬਸ ਇੱਕ ਵਾਰੀ ਆਉਂਦੀ ਆਏ ਸੀ ਜੀ, ਹੁਣ ਕੋਈ ਨਹੀਂ ਆਉਂਦਾ।
ਹੁਣ ਕੋਈ ਨਹੀਂ, ਸਭ ਪਿੱਛੇ ਹਟ ਗਏ।
ਹਾਂਜੀ। ਹਾਂਜੀ।
ਬਹੁਤ ਬ- ਬਈ ਇਹ ਕਹਿ ਸਕਦੇ ਹਾਂ ਘਿਨਾਉਣੀ ਹਰਕਤ ਹੈ। ਤੇ ਬਾਈ ਉਦੋਂ ਫਿਰ ਕਿੰਨਾ ਕੁ ਪੈਸਾ ਲਾਇਆ, ਕਿੰਨੀ ਖੁਸ਼ੀ ਸੀ ਵੀ ਕੁੜੀ ਨਾਲ ਤੁਹਾਡਾ ਵਿਆਹ ਹੋਇਆ, ਬਾਹਰਲਾ ਆਈਲੈਟਸ ਕੀਤਾ ਤੁਹਾਨੂੰ ਬਾਹਰ ਲੈ ਕੇ, ਕਿੰਨੀ ਕੁ ਖੁਸ਼ੀ ਸੀ ਤੇ ਕਿੱਡਾ ਕੁ ਪ੍ਰੋਗਰਾਮ ਕੀਤਾ ਸੀ ਤੇ ਕਿੰਨੇ ਟੋਟਲ ਵਿਆਹ ਤੇ ਕਿੰਨੇ ਪੈਸੇ ਲਾਏ ਤੇ ਸੀ ਚਾਲੀ ਲੱਖ ਤੋਂ ਬਿਨਾਂ ਖਾਣ ਪੀਣ ਦੇ?
ਚਾਲੀ ਲੱਖ ਤੋਂ ਬਿਨਾਂ ਜੀ ਲਾਤਾ ਸੀਗਾ ਪੱਚੀ ਕੁ ਲੱਖ ਹੋਰ।
ਪੈਂਹਠ ਲੱਖ ਰੁਪਏ ਵਿਆਹ ਤੇ ਲਾਇਆ ਸੀ।
ਹਾਂਜੀ।
ਇਹ ਜੀ ਖੁਸ਼ੀ ਬਾਈ ਤੁਹਾਨੂੰ ਕੀ ਸੀ ਵੀ ਤੁਸੀਂ ਪੈਂਹਠ ਲੱਖ ਰੁਪਇਆ ਲਾਇਆ?
ਖੁਸ਼ੀ ਜੀ ਇਹੀ ਸੀਗੀ, ਕੁੜੀ ਸੋਹਣੀ ਸੀ ਜੀ, ਸਿਆਣੀ ਸੀਗੀ।
ਹੂੰ।
ਤੇ ਪਰ ਮੈਨੂੰ ਪਤਾ ਨਹੀਂ ਸੀ ਵੀ ਏਡਾ ਵੱਡਾ ਧੋਖਾ ਕਰ ਜੂਗੀ।
ਪਤਾ ਕੀਤਾ ਸੀ ਵੀ ਤੁਸੀਂ ਕੁੜੀ ਸਿਆਣੀ ਹੈ ਜਾਂ ਨਹੀਂ ਸਿਆਣੀ?
ਸਿਆਣੀ ਜੀ, ਵਿਆਹ ਤੋਂ ਪਹਿਲਾਂ ਹੋਈ ਸੀ ਗੱਲ, ਮਹੀਨਾ ਡੇਢ ਮਹੀਨਾ।
ਰਿਸ਼ ਰਿਸ਼ਤਾ ਕਿਹਨੇ ਕਰਵਾਇਆ ਤੁਹਾਡਾ? ਕੋਈ ਕਾਗਜ਼ਾਂ 'ਚ ਕਢਵਾਇਆ, ਅਖਬਾਰਾਂ 'ਚ ਕਢਾਇਆ ਕਿ ਕੋਈ ਤੁਹਾਡਾ ਮਤਲਬ ਵਿਚੋਲਾ ਸੀ?
ਕਾਗਜ਼ 'ਚੋਂ ਕਢਾਇਆ ਸੀ ਜੀ, ਅਖਬਾਰ 'ਚ ਦੇਖ ਕੇ।
ਅਖਬਾਰ 'ਚ। ਅੱਛਾ ਅੱਛਾ, ਠੀਕ ਹੈ ਜੀ। ਫੋਨ ਬੰਦ ਕਰੋ ਵੀਰੇ, ਆਪਾਂ ਤੁਹਾਡੀ ਇੰਟਰਵਿਊ ਕਰ ਰਹੇ ਹਾਂ, ਫੋਨ ਬੰਦ ਕਰੋ, ਫੋਨ ਬੰਦ ਕਰੋ।
ਫੋਨ ਬੰਦ ਕਰਤਾ ਜੀ।
ਫੋਨ ਕਿਹਦਾ ਸੀਗਾ?
ਵਕੀਲ ਦਾ ਹੀ ਸੀ ਜੀ।
ਅੱਛਾ ਜੀ, ਵਕੀਲ ਦਾ ਫੋਨ ਸੀ।
ਹਾਂਜੀ, ਅੰਦਰ ਸੱਦੀ ਜਾਂਦੇ ਹੋਣੇ ਆ।
ਠੀਕ ਠੀਕ ਹੈ। ਵਕੀਲ ਵੀ ਬਾਈ ਤੁਸੀਂ ਵਕੀਲਾਂ ਵਕੀਲਾਂ ਨੂੰ ਕਹਿ ਸਕਦੇ ਹੋ, ਵਕੀਲ ਵੀ ਮਤਲਬ ਆਪਦਾ ਮੋਟਾ ਪੈਸਾ ਛਾਪਦੇ ਹਨ ਕਿ ਨਹੀਂ?
ਉਹਨਾਂ ਨੂੰ ਤਾਂ ਐਂ ਹੁੰਦਾ ਜੀ ਕੇਸ ਮਿਲੇ ਤਾਂ ਪੈਸਾ ਬਣੇ।
ਠੀਕ ਹੈ। ਸੋ ਬਈ ਇਹ ਡੈਡੀ ਡੈਡੀ ਹੈ ਨਹੀਂ ਸੀ।
ਡੈਡੀ ਹੈ ਨਹੀਂ ਸੀ ਜੀ।
ਤੇ ਬਾਈ ਫਿਰ ਤੁਹਾਨੂੰ ਬਾਹਰ ਜਾਣ ਦਾ ਸ- ਬਾਹਰ ਜਾਣ ਦੀ ਥੋੜ੍ਹੀ ਜਿਹੀ ਲਲਕ ਸੀਗੀ? ਅੱਛਾ,
ਹਾਂਜੀ, ਬਾਹਰ ਜਾਣ ਦਾ ਸ਼ੌਂਕ ਸੀਗਾ ਪਹਿਲੇ।
ਭੂਤ ਸਵਾਰ ਸੀ।
ਹਾਂਜੀ।
ਠੀਕ ਹੈ। ਤੇ
ਤੇ ਬਸ ਮੇਰੇ ਨਾਲ ਧੋਖਾ ਹੋਇਆ ਜੀ। ਉਦੋਂ ਬਾਅਦ 'ਚ ਮੈਂ
ਕਿਹੜਾ ਪਿੰਡ ਹੈ ਆਪਣਾ ਤੇ ਕਿਹੜਾ ਜ਼ਿਲ੍ਹਾ ਹੈ ਵੀਰੇ?
ਮਲੋਟ ਜ਼ਿਲ੍ਹਾ ਜੀ।
ਅੱਛਾ ਜੀ, ਲੋ ਲੋਕਲ ਹੀ ਮਲੋਟ ਤੋਂ?
ਹਾਂਜੀ।
ਕੁੜੀ ਕਿੱਥੋਂ ਦੀ ਸੀ ਬਾਈ?
ਕੁੜੀ ਜੀ ਇੱਧਰ ਮਾਨਸਾ ਏਰੀਏ ਦੀ ਸੀਗੀ।
ਅੱਛਾ ਜੀ, ਤੇ ਬਾਈ ਤੁਹਾਨੂੰ ਕਿੰਨੇ ਸਾਲ ਉਹਨੇ ਲਾਰੇ ਲਾਏ ਹੈ ਤੇ ਕਿੰਨੇ ਸਾਲ ਤੋਂ ਤੁਹਾਡੇ ਨਾਲ ਫੋਨ ਤੇ ਗੱਲ ਕਰਦੀ ਹੈ ਜੀ ਪਹਿਲਾਂ ਉਹ?
ਡੇਢ ਸਾਲ ਵਾਂਗੂ ਹੋ ਗਿਆ ਸੀ।
ਗੱਲ ਕਰਦਿਆਂ ਨੂੰ ਜੀ?
ਹਾਂਜੀ।
ਠੀਕ ਹੈ ਜੀ, ਤੇ ਲ- ਅ, ਡੇਢ ਸਾਲ ਤੋਂ ਤੁਹਾਨੂੰ ਲਾਰੇ ਲਾਈ ਜਾ ਰਹੀ ਸੀ?
ਹਾਂਜੀ, ਡੇਢ ਸਾਲ।
ਵਿਆਹ ਨੂੰ ਕਿੰਨੇ ਸਾਲ ਹੋ ਗਏ ਸੀ ਬਾਈ ਜੀ?
ਤਿੰਨ ਸਾਲ ਹੋ ਗਏ ਸੀ ਜੀ।
ਅੱਛਾ, ਤਿੰਨ ਸਾਲ ਤੋਂ ਤੁਹਾਨੂੰ ਉਹਨੇ ਬੁਲਾਇਆ ਨਹੀਂ?
ਹਾਂਜੀ।
ਠੀਕ ਹੈ, ਤੇ ਉਹ ਜਿਹੜਾ ਬੰਦੇ ਨਾਲ ਉਹਦੇ ਨਜਾਇਜ਼ ਸੰਬੰਧ ਸੀ, ਉਹਦੇ ਨਾਲ ਪਹਿਲਾਂ ਹੀ ਗੱਲਬਾਤ ਸੀ ਦੀ?
ਉਹਦੇ ਨਾਲ ਜੀ ਪਹਿਲੇ ਹੀ ਹੋਊਗੀ, ਹੁਣ ਆਪਾਂ ਨੂੰ ਤਾਂ ਪਤਾ ਨਹੀਂ ਮੈਨੂੰ ਤਾਂ।
ਉਹ ਮੁੰਡੇ ਬਾਰੇ ਪਤਾ ਲੱਗਿਆ ਕੁਛ?
ਮੁੰਡਾ ਤਾਂ ਜੀ ਮਾਰਤਾ ਸੀ ਮੈਂ, ਨਾ ਪੁੱਛਿਆ ਨਾ ਦੱਸਿਆ ਬਸ।
ਤੇ ਕੁੜੀ ਨੂੰ?
ਕੁੜੀ ਨੂੰ ਦੱਸ ਕੇ ਮਾਰਿਆ ਸੀ ਵੀ ਤੂੰ ਮੇਰੇ ਨਾਲ ਐਂ ਧੋਖਾ ਕੀਤਾ ਜੀ।
ਫੇਰ ਬਾਈ ਤੁਹਾਨੂੰ ਕੋਈ ਤੁਹਾਡੇ ਨਾਲ ਕੋਈ ਹੁਣ ਅ, ਥੋੜਾ ਅਸੀਂ ਵੀਡੀਓ ਬਣਾ ਰਹੇ ਹਾਂ, ਪੁਲਿਸ ਨੇ ਤੁਹਾਨੂੰ ਇੱਥੇ ਲੈ ਕੇ ਆਏ ਹੋਏ ਹੈ ਅ, ਤੇ ਅਸੀਂ ਤੁਹਾਡੀ ਇੰਟਰਵਿਊ ਤਾਂ ਕਰ ਰਹੇ ਹਾਂ ਵੀ ਲੋਕਾਂ ਨੂੰ ਪਤਾ ਲੱਗ ਜੇ ਕੀ ਬਾਈ ਪੰਜਾਬ ਦੇ ਹਾਲਾਤ ਕੀ ਹੈ, ਪੰਜਾਬ ਦੇ ਲੋਕ ਜਿਹੜੇ ਬਾਹਰ ਭੇਜ ਰਹੇ ਹੈ ਉਹਨਾਂ ਬਾਰੇ ਸਾਨੂੰ ਡਿਟੇਲ 'ਚ ਦੱਸ ਦਿਓ ਗੱਲ ਵੀ ਜਿਹੜੇ ਬੱਚਿਆਂ ਨੂੰ ਭੇਜ ਰਹੇ ਹੈ ਬਾਹਰ ਦਾ ਭਵਿੱਖ ਕੀ ਹੈ, ਬਾਹਰ ਕੀ ਹੈ, ਕੁਛ ਹੈ ਜਾਂ ਨਹੀਂ ਹੈਗਾ?
ਬਾਹਰ ਜੀ ਜਿਨ੍ਹਾਂ ਦੇ ਹੱਥ ਤੰਗ ਆ ਉਹ ਤਾਂ ਜਾ ਸਕਦੇ ਆ, ਨਹੀਂ ਫਾਇਦਾ ਹੈ ਨਹੀਂ ਜਾਣ ਦਾ।
ਹੂੰ ਫਾਇਦਾ ਹੈ ਨਹੀਂ।
ਹਾਂਜੀ।
ਤੂੰ ਕੀ ਸੋਚਿਆ ਸੀ ਬਾਈ, ਤੂੰ ਕਿਉਂ ਬਾਹਰ ਜਾਣ ਦਾ ਸੋਚ ਰਿਹਾ ਸੀਗਾ?
ਬਸ ਜੀ ਦੇਖ ਦੇਖ ਕੇ ਫੋਟੋਆਂ ਨੈੱਟ 'ਤੇ ਸ਼ੌਂਕ ਜਾਗ ਪਿਆ।
ਹੂੰ।
ਜਿਵੇਂ ਕਹਿ ਦਈਏ ਭੂਤ ਸਵਾਰ ਹੋ ਜਾਂਦਾ ਉਵੇਂ ਭੂਤ।
ਜ਼ਮੀਨ ਕਿੰਨੀ ਸੀ ਤੇਰੇ ਕੋਲੇ?
ਪੰਜ ਕਿੱਲੇ ਸੀ ਜੀ।
ਅੱਛਾ, ਪੰਜ ਕਿੱਲੇ।
ਹਾਂਜੀ।
ਤੇ ਅ, ਪੰਜ ਕਿੱਲੇ ਆਪਦੀ ਸੀ?
ਹਾਂਜੀ।
ਇਹ ਕਿੰਨੇ ਲੱਖ ਨੂੰ ਕਿ- ਲ- ਲੱਖਾਂ ਨੂੰ ਕਿੱਲਾ ਸੀ ਕਿ ਮੈਂ ਸੁਣਿਆ ਵੀ ਤੁਸੀਂ ਕੈਮਰੇ ਤੇ ਵੀਡੀਓ ਬਣਾਉਣ ਤੋਂ ਪਹਿਲਾਂ ਕਿਹਾ ਵੀ ਸਾਡੀ ਜ਼ਮੀਨ ਸੜਕ ਤੇ ਹੁੰਦੀ ਸੀ, ਕਿ ਕਿੰਨੇ ਨੂੰ ਕਿੰਨੇ ਨੂੰ ਕਿੱਲਾ ਸੀਗਾ ਜੀ?
ਕਰੋੜਾਂ 'ਚ ਜਾਂਦਾ ਸੀ ਜੀ, ਇੱਕ ਕਰੋੜ ਦਾ।
ਇੱਕ ਕਰੋੜ ਦਾ ਕਿੱਲਾ ਸੀ, ਪੰਜ ਕਰੋੜ ਦੇ ਕਿੱਲੇ ਸੀ।
ਹਾਂਜੀ।
ਚਾਲੀ ਲੱਖ ਰੁਪਇਆ ਕੁੜੀ ਦੇ ਵਿਆਹ ਤੇ ਲਾਇਆ।
ਹਾਂਜੀ।
ਠੀਕ ਹੈ ਜੀ, ਤੇ ਉਹਦੇ 'ਚ ਮਤਲਬ ਕੁੜੀ ਨੇ ਆਈਲੈਟਸ ਕੀਤਾ ਸੀ, ਤੁਸੀਂ ਪੈਸਾ ਲਾਇਆ ਵੀ ਤੁਹਾਡੀ ਜ਼ਿੰਦਗੀ ਬਣ ਜੂ।
ਹਾਂਜੀ।
ਹੁਣ ਬਾਈ ਜ਼ਿੰਦਗੀ ਬਣਨ ਦੇ ਬਾਵਜੂਦ ਕੀ ਤੁਸੀਂ ਜ਼ਿੰਦਗੀ ਨਰਕ ਭੋਗ ਰਹੇ ਹੋ?
ਹਾਂਜੀ। ਹਾਂਜੀ, ਨਰਕ ਹੀ ਆ ਇੱਕ ਹਿਸਾਬ ਦਾ। ਹੁਣ ਉੱਧਰੋਂ ਜਦੋਂ ਕਤਲ ਹੋ ਗਿਆ ਅਤੇ ਉੱਧਰਲੀ ਪੁਲਿਸ ਨੇ ਇੱਧਰਲੀ ਪੁਲਿਸ ਨੂੰ ਸਮਾਤਾ ਜੀ।
ਹੂੰ। ਤੁਸੀਂ ਕਿਵੇਂ ਗਏ ਬਾਈ ਯਾਰ? ਤੁਸੀਂ ਕਹਿੰਦੇ ਵੀ ਮੈਂ ਕੁੜੀ ਨੂੰ ਮਾਰਿਆ, ਉੱਥੇ ਕਿਵੇਂ ਪਹੁੰਚੇ? ਇੰਨਾ ਪਹੁੰਚਣਾ ਬਹੁਤ ਦੂਰ ਦੀ ਗੱਲ ਹੈ ਵੀ ਤੁਸੀਂ ਤੁਹਾਡੀ ਘਰ ਵਾਲੀ ਨੇ ਤੁਹਾਨੂੰ ਬੁਲਾਇਆ ਨਹੀਂ, ਵੀਜ਼ਾ ਨਹੀਂ ਲੱਗਿਆ, ਫਿਰ ਉਹਦਾ ਵੀਜ਼ਾ ਲਵਾਇਆ ਕਿਹਨੇ, ਕਿਵੇਂ ਲਵਾਇਆ, ਕਿਸ ਤਰੀਕੇ ਨਾਲ ਵੀਜ਼ਾ ਲਵਾ ਕੇ ਗਏ?
ਮੇਰਾ ਦੋਸਤ ਸੀ ਜੀ ਇੱਕ, ਉਹਨੂੰ ਕਿਹਾ ਮੈਂ ਵੀ ਉਹਦੀਆਂ ਦੋ ਚਾਰ ਮਿੰਨਤਾਂ ਕੱਢੀਆਂ ਜੀ, ਪੈਸਾ ਲਾ ਤਾ ਅਤੇ
ਅੱਛਾ। ਹਾਂ ਨਾ। ਹੂੰ। ਠੀਕ ਹੈ, ਕਿੰਨੇ ਪੈਸੇ ਲਾਏ ਯਾਰ ਦੋਸਤ ਨੂੰ?
ਪੰਜ ਲੱਖ ਲਾ ਤਾ ਜੀ।
ਪੰਜ ਕੁ ਲੱਖ ਚ ਬੁਲਾ ਲਿਆ ਉਹਨੇ?
ਹਾਂਜੀ।
ਕਾਹੇ ਚ ਬੁਲਾਇਆ ਸੀ ਉਹਨੇ?
ਉਹਨੇ ਮੈਨੂੰ ਵਰਕ ਵੀਜ਼ੇ 'ਚ ਹੀ ਬੁਲਾਇਆ ਸੀ।
ਵੈਸੇ ਬੁਲਾ ਲਿਆ ਘੁੰਮਣ ਵਾਸਤੇ?
ਹਾਂਜੀ ਹਾਂਜੀ।
ਠੀਕ ਹੈ, ਤੇ ਫਿਰ ਉੱਥੇ ਬਾਈ ਫਿਰ ਕਿੰਨਾ ਟਾਈਮ ਤੁਸੀਂ ਅਹ, ਮਤਲਬ ਪੜਤਾਲ ਕੀਤੀ ਉਹਦੀ ਵੀ ਤੁਹਾਨੂੰ ਕੋਈ ਸ਼ੱਕ ਤਾਂ ਨਹੀਂ ਵੀ ਜਾਂ ਮੇਰੀ ਘਰ ਵਾਲੀ ਸਹੀ ਹੈ ਜਾਂ ਨਹੀਂ ਸਹੀ, ਉਹਦੇ ਬਾਰੇ ਤੁਸੀਂ ਤੁਹਾਡਾ ਸਾਥ ਕਿਹਨੇ ਦਿੱਤਾ?
ਮੇਰੇ ਦੋਸਤ ਨੇ ਦਿੱਤਾ ਜੀ, ਮੈਂ ਪਤਾ ਕੀਤਾ।
ਠੀਕ ਹੈ। ਦੋਸਤ ਨੇ ਸਾਥ ਕਿਵੇਂ ਦਿੱਤਾ? ਦੋਸਤ ਜਾਣਦਾ ਸੀ ਉਹਨੂੰ?
ਹਾਂਜੀ।
ਕਿਵੇਂ?
ਮੈਂ ਮਹੀਨਾ ਜਾਣਕਾਰੀ ਲੈਤੀ ਜੀ ਦੋਸਤ ਤੋਂ ਵੀ।
ਰੇਕੀ ਵਾਂਗੂ ਰੇਕੀ ਕੀਤੀ?
ਹਾਂਜੀ।
ਠੀਕ ਹੈ।
ਤੇ ਆਪ ਵੀ ਦੇਖਿਆ ਵੀ ਕਿਸ ਟਾਈਮ ਆਉਂਦੇ ਆ, ਕਿਸ ਟਾਈਮ ਜਾਂਦੇ ਆ।
ਹੂੰ।
ਇਕੱਠੇ ਰਹਿੰਦੇ ਸੀ ਜੀ।
ਹੂੰ, ਉਹ ਮੁੰਡਾ ਜਿਹੜਾ ਦੇ ਨਾਲ ਰਹਿ ਰਿਹਾ ਸੀ, ਉਹ ਇਕੱਠੇ ਜੋਬ ਕਰਦੇ ਸੀ?
ਹਾਂਜੀ।
ਇਕੱਠੇ।
ਇਕੱਠੇ ਜੌਬ ਕਰਦੇ ਸੀ ਜੀ, ਇਕੱਠੇ ਹੀ ਰਹਿਣ ਲੱਗ ਗਏ ਸੀਗੇ।
ਰਿਲੇਸ਼ਨ 'ਚ ਹੋ ਗਏ ਸੀ?
ਹਾਂਜੀ।
ਮਤਲਬ ਉਹ ਚੀਜ਼ ਤੁਹਾਡੇ ਤੋਂ ਜਰੀ ਨਹੀਂ ਗਈ।
ਹਾਂਜੀ।
ਉਹ ਮੁੰਡਾ ਕੁਮਾਰਾ ਸੀ ਕਿ ਵਿਆਹਿਆ ਸੀ?
ਕੁਵਾਰਾ ਸੀ ਜੀ ਉਹ ਤਾਂ।
ਕੁਮਾਰਾ ਸੀ। ਤੇ ਮਤਲਬ ਉਹਨੂੰ ਵੀ ਪ੍ਰਾਪਰਟੀ ਦਾ ਲਾਲਚ ਹੋ ਗਿਆ, ਮੁੰਡੇ ਨੂੰ ਪ੍ਰਾਪਰਟੀ ਦਾ ਲਾਲਚ ਹੋ ਸਕਦਾ ਹੈ ਕਿ ਮੁੰਡੇ ਕੋਲ, ਮੁੰਡਾ ਪਹਿਲਾਂ ਹੀ ਪੀਆਰ ਸੀ?
ਹਾਂਜੀ। ਹਾਂਜੀ। ਪੀ ਆਰ ਸੀ ਜੀ ਉਹ ਤਾਂ।
ਮੁੰਡਾ ਪਹਿਲਾਂ ਪੀਆਰ ਸੀ।
ਹਾਂਜੀ।
ਕੁੜੀ ਨੇ ਮਤਲਬ ਕੁੜੀ ਨੂੰ ਇਹ ਸੀ ਵੀ ਮੈਂ ਪੀਆਰ ਹੋ ਜਾਊਂਗੀ ਚੰਗੀ ਤਰ੍ਹਾਂ, ਮਤਲਬ ਉਹਨੇ ਮੁੰਡੇ ਨਾਲ ਉੱਥੇ ਜਾ ਕੇ ਵਿਆਹ ਕਰਾ ਲਿਆ ਸੀ।
ਹਾਂਜੀ।
ਵਿਆਹ ਨੂੰ ਵਿਆਹ ਕਰਾਏ ਨੂੰ ਕਿੰਨਾ ਚਿਰ ਹੋ ਗਿਆ ਉਸਨੂੰ ਕੁੜੀ ਨੂੰ?
ਇੱਕ ਸਾਲ ਹੋ ਗਿਆ ਸੀ ਜੀ।
ਤੇ ਸੋਨੂੰ ਤਾਂ ਫਿਰ ਜ- ਜਾਣ ਕੇ ਜਾਣ ਕੇ ਬੁੱਧੂ ਬਣਾ ਰਹੀ ਸੀ ਉਹ।
ਹਾਂਜੀ।
ਠੀਕ ਹੈ। ਤੇ ਹੁਣ ਇੱਥੇ ਬਾਈ ਫਿਰ ਤੁਸੀਂ ਤੁਹਾਡੀ ਅਸੀਂ ਵੀਡੀਓ ਬਣਾਉਂਦੇ ਹਾਂ, ਇੱਥੇ ਤੁਸੀਂ ਕਿੱਥੇ ਆਏ ਹੋ? ਕੋਰਟ 'ਚ ਆਏ ਹੋਏ ਹੋ?
ਹਾਂਜੀ, ਅਸੀਂ ਕੋਰਟ 'ਚ ਆਏ ਹਾਂ ਅਤੇ ਪੁਲਿਸ ਲੈ ਕੇ ਆਈ ਆ ਸਾਨੂੰ।
ਜੀ। ਜੀ।
ਅਤੇ ਪੁਲਿਸ ਲੈ ਕੇ ਆਈ ਆ ਜੀ ਹੁਣ।
ਹੁਣ ਇੱਥੇ ਹੁਣ ਤੁਸੀਂ ਇੱਥੇ ਤ- ਅਹ ਤਰੀਕ ਤੇ ਆਏ ਹੋਏ ਹੋ?
ਹਾਂਜੀ, ਤਰੀਕ 'ਤੇ ਆਏ ਹੋਏ ਹਾਂ।
ਅੱਛਾ, ਤਰੀਕ ਪੈ ਰਹੀ ਹੈ ਤੁਹਾਡੀ।
ਹਾਂਜੀ ਸਰ।
ਹੁਣ ਤੁਹਾਨੂੰ ਅਹ, ਸਜ਼ਾ ਹੋਈ ਹੋਈ ਹੈ?
ਸਜ਼ਾ ਹੋਈ ਆ ਜੀ।
ਫਿਰ ਤੁਹਾਡੀ ਅੱਜ ਤਰੀਕ ਕਾਹਦੀ ਹੈ, ਕੀ ਚੱਕਰ ਹੈ ਕਿ ਕੋਈ ਜ਼ਮਾਨਤ ਲਾਉਣ ਦੇ ਤੁਸੀਂ?
ਜ਼ਮਾਨਤ ਲਾਉਣ ਦੇ ਚੱਕਰ 'ਚ ਹੀ ਫਿਰਦੇ ਆ ਜੀ।
ਅੱਛਾ ਜੀ। ਤੇ ਸਬੂਤ ਤੁਹਾਡੇ ਕੋਲ ਸਬੂਤ ਕੋਈ?
ਪਰ ਸਬੂਤ ਜੀ ਸਾਰੇ ਹੀ ਪਏ ਆ, ਉਹ ਵੀਡੀਓ ਕਾਲ ਦੇ ਸਕਰੀਨਸ਼ਾਟ ਪਏ ਆ ਮੇਰੇ ਕੋਲ।
ਹੂੰ।
ਅਤੇ ਉੱਥੇ ਵੀ ਜਦੋਂ ਮੈਂ ਮਹੀਨਾ ਜਾਣਕਾਰੀ ਲੈਤੀ, ਉਦੋਂ ਵੀ ਮੈਂ ਫੋਟੋਆਂ ਖਿੱਚੀ ਗਿਆ।
ਹੂੰ ਹੂੰ।
ਹੋਰ ਜਿਹੜਾ ਵੀ ਮੈਨੂੰ ਸਬੂਤ ਮਿਲਦਾ ਸੀ ਇਕੱਠਾ ਕਰੀ ਗਿਆ ਮੈਂ, ਵੀ ਸਬਰ ਦਾ ਘੁੱਟ ਭਰ ਕੇ ਜੀ।
ਹੂੰ। ਹੂੰ। ਤੇ ਹੁਣ ਤਾਂ ਫਿਰ ਥੋੜੇ ਮੇਰੇ ਐਂਟੀ ਬਹੁਤ ਹੋ ਗਏ ਹੋਣਗੇ, ਕੁੜੀ ਦਾ ਪਰਿਵਾਰ ਵੀ ਐਂਟੀ ਹੋ ਗਿਆ ਹੋਊ ਤੁਹਾਡੇ।
ਹਾਂਜੀ, ਹੋ ਗਏ ਹੋਣੇ।
ਹੋ ਗਏ। ਤੇ ਹੁਣ ਉਹ ਕੁੜੀ ਦੀ ਸਪੋਰਟ ਕਰਦੇ ਸੀਗੇ, ਤੁਸੀਂ ਤੁਹਾਡੀ ਕਰਨ ਲੱਗ ਗਏ ਸੀਗੇ?
ਕੁੜੀ ਦੀ ਸਪੋਰਟ ਹੀ ਕਰਦੇ ਆ ਜੀ ਹਲੇ ਤਾਈਂ ਤਾਂ ਉਹ।
ਦੋਸਤੋ, ਉਹ ਕਹਿੰਦੇ ਕੁੜੀ ਦੀ ਸਪੋਰਟ ਕਰਦੇ ਸੀ ਕਿਉਂਕਿ ਕੁੜੀ ਉਹਨਾਂ ਨੂੰ ਖਵਾਉਂਦੀ ਪਿਆਉਂਦੀ ਸੀ, ਕੁੜੀ ਉਹਨਾਂ ਦੇ ਮੂੰਹ 'ਚ ਰੋਟੀ ਦੀ ਬੁਰਕੀ ਪਾਉਂਦੀ ਸੀ, ਉਹਨਾਂ ਨੂੰ ਪੈਸੇ ਧੇਲਾ ਵੀ ਭੇਜਦੀ ਸੀ, ਉਹਨਾਂ ਨੂੰ ਖਵਾਉਂਦੀ ਵੀ ਸੀ, ਉਹਨਾਂ ਦੇ ਪੈਸਾ ਵੀ ਭੇਜਦੀ ਸੀ। ਉਹਨੇ ਆਪਦੇ ਇਹ ਬਾਈ ਨੂੰ ਕਹਿੰਦਾ ਮੈਥੋਂ ਜਰਿਆ ਨਹੀਂ ਗਿਆ, ਮੈਂ ਦੋਨਾਂ ਨੂੰ ਫੜ ਲਿਆ ਨਗਨ ਹਾਲਤ ਦੇ ਵਿੱਚ ਤੇ ਮੈਂ ਉਹਨਾਂ ਦੋਨਾਂ ਨੂੰ ਮਾਰਤਾ। ਮਾਰਿਆ ਕਾਹਦੇ ਨਾਲ ਬਾਈ, ਕੀ ਮਾਰਿਆ?
ਚਾਕੂ ਨਾਲ ਹੀ ਮਾਰਤਾ ਜੀ।
ਠੀਕ ਹੈ। ਤੇ ਫਿਰ ਤੁਹਾਨੂੰ ਪੁਲਿਸ ਨੇ ਮੌਕੇ ਤੇ ਅਰੈਸਟ ਕਰ ਲਿਆ?
ਹਾਂਜੀ, ਦਸ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਹੀ ਕਰ ਲਿਆ ਸੀ।
ਠੀਕ ਹੈ। ਠੀਕ। ਹੁਣ ਫਿਰ ਬਾਈ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਕੀ ਤੁਹਾਡੀ ਅਪੀਲ ਕੀ ਕੀ ਲਈ ਹੋਈ ਹੈ, ਕੀ ਤੁਸੀਂ ਕੋਰਟ ਦੇ ਵਿੱਚ ਕੀ ਅ, ਅਪੀਲ ਖਾ- ਲਈ ਹੋਈ ਹੈ?
ਅਪੀਲ ਤਾਂ ਜੀ ਸਾਡੀ ਇਹੀ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜਿਸ ਹਿਸਾਬ ਨਾਲ ਸਾਡੇ ਨਾਲ ਧੋਖਾ ਹੋਇਆ।
ਤੁਹਾਨੂੰ ਲੱਗਦਾ ਇਨਸਾਫ ਮਿਲੂਗਾ?
ਨਹੀਂ ਜੀ।
ਕੀ ਕਾਰਨ, ਕਿਵੇਂ ਕਿਵੇਂ ਕਹਿ ਸਕਦੇ ਹੋ?
ਕਿਵੇਂ ਕੀ ਜੀ, ਹੁਣ ਇਨਸਾਫ ਤਾਂ ਮੈਂ ਆਪ ਹੀ ਕਰਤਾ ਜੀ, ਉਹਨਾਂ ਨੂੰ ਦੋਨਾਂ ਨੂੰ ਮਾਰਤਾ।
ਹੂੰ।
ਅਤੇ ਬਾਕੀ ਜਿਸ ਹਿਸਾਬ ਨਾਲ ਸਜ਼ਾ ਘੱਟ ਕਰਨੀ ਚਾਹੀਦੀ ਹੈ ਜੀ ਮੈਨੂੰ।
ਤੁਹਾਨੂੰ ਹੁਣ ਉਮਰ ਕੈਦ ਦਾ ਕਹਿ ਰਹੇ ਹੈ?
ਹਾਂਜੀ।
ਉਮਰ ਕੈਦ ਦੇ ਵਿੱਚ ਅੱਗੇ ਤਾਂ ਦਿਨ ਰਾਤ ਹੁੰਦੀ ਸੀ, ਹੁਣ ਵੀ ਅੱਗੇ ਦੇ ਦਿਨ ਰਾਤ ਦੇ ਵਿੱਚ ਉਮਰ ਕੈਦ ਕਹਿੰਦੇ ਸੀ ਵੀ ਵੀਹ ਸਾਲੀ, ਜਾਂ ਹੁਣ ਉਮਰ ਕੈਦ ਦਾ ਕੋਈ ਉਹ ਕੱਟਦਾ?
ਹੁਣ ਉਮਰ ਕੈਦ ਹੀ ਕਹਿ ਰਿਹਾ ਜੀ, ਮੈਂ ਤਾਂ ਵੀਹ ਸਾਲ ਦੀ ਕਰਾਉਣ ਨੂੰ ਫਿਰਦਾ ਜੇ ਹੋ ਜੇ ਤਾਂ।
ਅੱਛਾ, ਵੀਹ ਸਾਲ ਹੀ ਨਹੀਂ ਕਰਦੇ, ਉਮਰ ਕੈਦ ਹੀ ਕਰਨਗੇ।
ਹਾਂਜੀ।
ਤੁਹਾਡੀ ਉਮਰ ਕਿੰਨੀ ਹੈ ਵੀਰੇ?
ਉਮਰ ਮੇਰੀ ਅਠੱਤੀ ਸਾਲ ਆ।
ਤੇ ਹੁਣ ਤੁਹਾਨੂੰ ਲੱਗਦਾ ਵੀ ਅਹ, ਤੁਹਾਡੀ ਵੀਹ ਸ- ਉਮਰ ਉਮਰ ਕੈ- ਕੈਦ ਕੈਦ ਘੱਟ ਹੋਊਗੀ ਕਿ ਨਹੀਂ ਹੁੰਦੀ?
ਨਹੀਂ ਹੁੰਦੀ ਜੀ, ਮੁਸ਼ਕਲ ਆ।
ਕਿਵੇਂ ਕਹਿ ਸਕਦੇ ਹੋ ਤੁਸੀਂ?
ਦੋ ਕਤਲ ਹੋਏ ਆ ਜੀ ਬਾਹਰਲੇ ਦੇਸ਼ੋਂ ਵੀ ਅਤੇ ਉੱਧਰਲੇ ਕਾਨੂੰਨ ਵੀ ਸਖਤ ਆ ਅਤੇ ਆਪਣੇ ਪੰਜਾਬ ਦੇ ਵੀ ਥੋੜ੍ਹੇ ਜਿਹੇ ਸਖਤ ਕਰਨਗੇ ਜੀ ਫਿਰ।
ਹੂੰ ਹੂੰ
ਮੁਸ਼ਕਲ ਹੀ ਆ ਜੀ।
ਇਹ ਕਿਉਂ ਹੋ ਰਿਹਾ ਯਾਰ? ਕੁੜੀਆਂ ਮੁੰਡਿਆਂ ਨੂੰ ਲੈ ਜਾਂਦੀਆਂ, ਫਿਰ ਕੁੜੀਆਂ ਮੁੰਡਿਆਂ ਨੂੰ ਮਿਲਾਉਂਦੀਆਂ ਨਹੀਂ, ਕੀ ਚੱਕਰ ਹੈ, ਕੀ ਕਾਰਨ ਹੈ ਇਹ?
ਇਹ ਜੀ ਕਿਸੇ ਦੇ ਦਿਲ 'ਚ ਕਿਵੇਂ ਹੁੰਦਾ, ਕਿਸੇ ਬਾਹਰ ਜਾਣ ਦਾ ਹੀ ਕੀੜਾ ਹੁੰਦਾ ਜੀ ਅਸਲ ਤਾਂ।
ਨਹੀਂ, ਉਹ ਤਾਂ ਮੈਂ ਤੁਹਾਡੀ ਗੱਲ ਮੰਨ ਗਿਆ। ਕੁੜੀਆਂ ਮੁੰਡਿਆਂ ਨਾਲ ਕਿਉਂ ਕਰਦੀਆਂ ਬਈ? ਪਹਿਲਾਂ ਮੁੰਡਿਆਂ ਨੂੰ ਜਾਲ 'ਚ ਫਸਾਉਂਦੀਆਂ, ਚਾਲੀ ਚਾਲੀ ਲੱਖ ਰੁਪਇਆ ਲਵਾਉਂਦੀਆਂ, ਫਿਰ ਉੱਥੇ ਜਾ ਕੇ ਮੁੰਡਿਆਂ ਨਾਲ ਐਸ਼ ਪ੍ਰਸਤੀ ਕਰਦੀਆਂ, ਐਸ਼ੋ ਆਰਾਮ ਜਿਹਨੂੰ ਕਹਿ ਸਕਦੇ ਹਾਂ ਆਪਾਂ, ਨਜ਼ਾਰੇ ਲੈਂਦੀਆਂ। ਇਹ ਕਿਉਂ? ਉਹਨਾਂ ਦੇ ਦਿਮਾਗ 'ਚ ਕੀ ਇਹੋ ਜਿਹਾ ਕੂੜਾ ਕਰਕਟ ਕਿਉਂ ਭਰਿਆ ਭਰਿਆ ਹੋਇਆ ਵੀਰੇ? ਕੀ ਗੱਲ ਹੈ?
ਇਹ ਸਮਾਜ ਹੀ ਇਹੋ ਜਿਹਾ ਹੋ ਗਿਆ ਜੀ, ਕਿਸੇ ਦਾ ਦਿਲ ਤੋਂ ਕਰਦਾ ਨਹੀਂ ਜੀ।
ਗੰਧਲਾ ਹੋ ਗਿਆ ਸਮਾਜ, ਗੰਧਲਾ ਹੋ ਗਿਆ ਸਮਾਜ, ਗੰਧਲਾ ਹੋ ਚੱਲਿਆ ਨਾ।
ਹਾਂਜੀ।
ਤੇ ਹੁਣ ਬਾਈ ਤੁਹਾਨੂੰ ਲੱਗਦਾ ਵੀ ਤੁਹਾਨੂੰ ਇਨਸਾਫ ਮਿਲੂਗਾ?
ਮੁਸ਼ਕਲ ਆ ਜੀ ਹੁਣ।
ਤੇ ਉਹਨਾਂ ਦਾ ਤੁਸੀਂ ਮੈਨੂੰ ਨਿਬੇੜਤਾ, ਮਤਲਬ ਤੁਸੀਂ ਕਹਿੰਦੇ ਵੀ ਜੇ ਮੈਂ ਸ- ਸੌਖਾ ਨਹੀਂ ਸੀ ਤਾਂ ਮੈਂ ਸੌਖਾ ਉਹਨਾਂ ਨੂੰ ਵੀ ਨਹੀਂ ਰਹਿਣ ਦਿੱਤਾ, ਦੋਨਾਂ ਨੂੰ ਮਾਰਤਾ।
ਹਾਂਜੀ। ਹਾਂਜੀ। ਹਾਂਜੀ।
ਇਹ ਬਾਈ ਪੰਜਾਬ ਸਾਡਾ ਜਿਹੜਾ ਕਿਹੜਾ ਏਰੀਆ ਕਿਹੜਾ ਸੀ ਆਪਣਾ?
ਆਪਣਾ ਜੀ ਇੱਥੋਂ ਸੀ ਸੰਗਰੂਰ।
ਤੁਸੀਂ ਪਿੰਡ ਨਾ ਪਿੰਡ ਕਿਹੜਾ ਕਹਿ ਰਹੇ ਸੀ ਤੁਹਾਡਾ ਪਿੰਡ?
ਇੱਥੋਂ ਸੰਗਰੂਰ ਹੀ ਕਹਿ ਰਹੇ ਸੀ ਜੀ।
ਠੀਕ ਹੈ ਜੀ। ਤੇ ਕੁੜੀ ਕੁੜੀ ਮਾਨਸਾ ਦੀ?
ਹਾਂਜੀ, ਮਾਨਸਾ ਦੀ।
ਠੀਕ ਹੈ। ਲਓ ਵੀ ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਮੁੰਡੇ ਨਾਲ ਵਿਚਾਰੇ ਨਾਲ ਇੱਕ ਤਰਾਸਦੀ ਹੋਈ ਹੈ, ਮੁੰਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ। ਮਤਲਬ ਕੁੜੀ ਨੇ ਇਹਦੇ ਨਾਲ ਵਿਆਹ ਕਰਵਾਇਆ, ਵਿਆਹ ਕਰਾ ਕੇ ਇਹਦੇ ਚਾਲੀ ਲੱਖ ਰੁਪਈਆ ਲਵਾਇਆ, ਚਾਲੀ ਲੱਖ ਰੁਪਈਆ ਲਵਾ ਕੇ ਮਤਲਬ ਇਹਨੂੰ ਬਹੁਤ ਵੱਡਾ ਧੋਖਾ ਦਿੱਤਾ ਤੇ ਉੱਥੇ ਜਾ ਕੇ ਕਿਸੇ ਮੁੰਡੇ ਨਾਲ ਵਿਆਹ ਕਰਵਾਇਆ ਉਹਨੇ। ਵਕੀਲ ਕਿੰਨੇ ਰੁਪਈਏ ਖਾ ਗਿਆ ਹੁਣ ਤੱਕ, ਕਿੰਨਾ ਪੈਸਾ ਖਾ ਗਿਆ ਤੁਹਾਡੇ ਤੋਂ ਜੀ?
ਪੰਜ ਲੱਖ ਜੀ।
ਪੰਜ ਲੱਖ।
ਹਾਂਜੀ।
ਕਿੰਨੇ ਲੈ ਜਾਂਦਾ ਬਈ ਹਰ ਗੇੜੇ, ਕਿੰਨੇ ਕਿੰਨੇ ਹਜ਼ਾਰ ਤੋਂ ਕਿੰਨੇ ਹਜ਼ਾਰ ਲੈ ਜਾਂਦਾ ਜੀ?
ਤਿੰਨ ਤੋਂ ਚਾਰ ਹਜ਼ਾਰ ਲਈ ਜਾਂਦੇ ਆ ਜੀ।
ਤੇ ਹੋਰ ਤੁਹਾਡਾ ਆਪਦਾ ਗੱਡੀ ਪਾਣੀ ਦਾ, ਖਾਣ ਪੀਣ ਦਾ ਕਿੰਨਾ ਖਰਚਾ ਆ ਜਾਂਦਾ?
ਦੋ ਕੁ ਹਜ਼ਾਰ ਰੁਪਈਆ ਆ ਜਾਂਦਾ।
ਪੰਜ ਹਜ਼ਾਰ ਰੁਪਈਆ ਤੁਹਾਡਾ ਲੱਗਦਾ ਹੈ।
ਹਾਂਜੀ।
ਤੇ ਕਿੰਨੀਆਂ ਕਿੰਨੀਆਂ ਤਰੀਕਾਂ ਪੈ ਜਾਂਦੀਆਂ ਮਹੀਨੇ 'ਚ ਬਈ ਅ ਘੱਟੋ ਘੱਟ?
ਪੰਜ ਪੈ ਜਾਂਦੀਆਂ ਜੀ।
ਪੰਜ ਪੈ ਜਾਂਦੀਆਂ। ਕੋਈ ਰਿਸ਼ਤੇਦਾਰ ਨੇ ਤੁਹਾਡਾ ਸਾਥ ਦਿੱਤਾ ਹੋਵੇ ਪੈਸੇ ਧੇਲੇ 'ਚ ਜਾਂ ਨਾਲ ਖੜਾ ਹੋਵੇ?
ਕੋਈ ਨਹੀਂ ਜੀ ਖੜ੍ਹਾ, ਵਿਆਹ ਵੇਲੇ ਹੀ ਆਏ ਸੀ ਸਾਰੇ।
ਅੱਛਾ। ਹੂੰ।
ਬਸ ਇੱਕ ਵਾਰੀ ਆਉਂਦੀ ਆਏ ਸੀ ਜੀ, ਹੁਣ ਕੋਈ ਨਹੀਂ ਆਉਂਦਾ।
ਹੁਣ ਕੋਈ ਨਹੀਂ, ਸਭ ਪਿੱਛੇ ਹਟ ਗਏ।
ਹਾਂਜੀ। ਹਾਂਜੀ।
ਬਹੁਤ ਬ- ਬਈ ਇਹ ਕਹਿ ਸਕਦੇ ਹਾਂ ਘਿਨਾਉਣੀ ਹਰਕਤ ਹੈ। ਤੇ ਬਈ ਉਦੋਂ ਫਿਰ ਕਿੰਨਾ ਕੁ ਪੈਸਾ ਲਾਇਆ, ਕਿੰਨੀ ਖੁਸ਼ੀ ਸੀ ਵੀ ਕੁੜੀ ਨਾਲ ਤੁਹਾਡਾ ਵਿਆਹ ਹੋਇਆ, ਬਾਹਰਲਾ ਆਈਲੈਟਸ ਕੀਤਾ ਤੁਹਾਨੂੰ ਬਾਹਰ ਲੈ ਕੇ, ਕਿੰਨੀ ਕੁ ਖੁਸ਼ੀ ਸੀ ਤੇ ਕਿੱਡਾ ਕੁ ਪ੍ਰੋਗਰਾਮ ਕੀਤਾ ਸੀ ਤੇ ਕਿੰਨੇ ਟੋਟਲ ਵਿਆਹ ਤੇ ਕਿੰਨੇ ਪੈਸੇ ਲਾਏ ਤੇ ਸੀ ਚਾਲੀ ਲੱਖ ਤੋਂ ਬਿਨਾਂ ਖਾਣ ਪੀਣ ਦੇ?
ਚਾਲੀ ਲੱਖ ਤੋਂ ਬਿਨਾਂ ਜੀ ਲਾਤਾ ਸੀਗਾ ਪੱਚੀ ਕੁ ਲੱਖ ਹੋਰ।
ਪੈਂਹਠ ਲੱਖ ਰੁਪਏ ਵਿਆਹ ਤੇ ਲਾਇਆ ਸੀ।
ਹਾਂਜੀ।
ਇਹ ਜੀ ਖੁਸ਼ੀ ਬਾਈ ਤੁਹਾਨੂੰ ਕੀ ਸੀ ਵੀ ਤੁਸੀਂ ਪੈਂਹਠ ਲੱਖ ਰੁਪਏ ਲਾਇਆ?
ਖੁਸ਼ੀ ਜੀ ਇਹੀ ਸੀਗੀ, ਕੁੜੀ ਸੋਹਣੀ ਸੀ ਜੀ, ਸਿਆਣੀ ਸੀਗੀ।
ਹੂੰ।
ਤੇ ਪਰ ਮੈਨੂੰ ਪਤਾ ਨਹੀਂ ਸੀ ਵੀ ਏਡਾ ਵੱਡਾ ਧੋਖਾ ਕਰ ਜੂਗੀ।
ਪਤਾ ਕੀਤਾ ਸੀ ਵੀ ਤੁਸੀਂ ਕੁੜੀ ਸਿਆਣੀ ਹੈ ਜਾਂ ਨਹੀਂ ਸਿਆਣੀ?
ਸਿਆਣੀ ਜੀ, ਵਿਆਹ ਤੋਂ ਪਹਿਲਾਂ ਹੋਈ ਸੀ ਗੱਲ, ਮਹੀਨਾ ਡੇਢ ਮਹੀਨਾ।
ਰਿਸ਼ ਰਿਸ਼ਤਾ ਕਿਹਨੇ ਕਰਵਾਇਆ ਤੁਹਾਡਾ? ਕੋਈ ਕਾਗਜ਼ਾਂ 'ਚ ਕਢਵਾਇਆ, ਅਖਬਾਰਾਂ 'ਚ ਕਢਾਇਆ ਕਿ ਕੋਈ ਤੁਹਾਡਾ ਮਤਲਬ ਵਿਚੋਲਾ ਸੀ?
ਕਾਗਜ਼ 'ਚੋਂ ਕਢਾਇਆ ਸੀ ਜੀ, ਅਖਬਾਰ 'ਚ ਦੇਖ ਕੇ।
ਅਖਬਾਰ 'ਚ। ਅੱਛਾ ਅੱਛਾ, ਠੀਕ ਹੈ ਜੀ।